ਹਾਂਜੀ ਕਿਸਾਨ ਵੀਰੋ, ਆ ਜੋ ਤੁਸੀਂ ਵੀਡੀਓ ਵਿੱਚ ਝੋਨਾ ਦੇਖ ਰਹੇ ਹੋ, ਇਹ ਸੁੱਕੇ ਕੱਦੂ ਵਾਲਾ ਝੋਨਾ ਲੱਗਾ ਜੀ। ਸੁੱਕੇ ਕੱਦੂ ਦਾ ਮਤਲਬ ਕਿ ਸੁੱਕੇ ਦੇ ਵਿੱਚ ਸੁਹਾਗਾ ਮਾਰ ਕੇ ਤੇ ਪਾਣੀ ਛੱਡ ਕੇ ਤੇ ਫਿਰ ਇਹ ਝੋਨਾ ਲਾਇਆ। ਜਿਵੇਂ ਬਹੁਤ ਹੀ ਸਤਿਕਾਰਯੋਗ ਆ ਡਾਕਟਰ ਦਲੇਰ ਸਿੰਘ ਜੀ ਵੀ ਬਹੁਤ ਉਪਰਾਲਾ ਕਰ ਰਹੇ ਨੇ ਆ ਸੁੱਕੇ ਕੱਦੂ ਵਾਲਾ ਝੋਨੇ ਬਾਰੇ। ਤੇ ਸਾਰਾ ਜਿੰਨਾ ਵੀ ਤੁਸੀਂ ਦੇਖ ਰਹੇ ਹੋ ਨਾ, ਇਹ ਸੁੱਕੇ ਕੱਦੂ ਦੇ ਵਿੱਚ ਝੋਨਾ ਲੱਗਾ। ਤੇ ਇੱਕ ਗੱਲ ਹੋਰ ਕਿ ਇਹ ਡੇਢ ਫੁੱਟ ਪੈਲੀ ਪਟਾਈ ਵੀ ਹੈਗੀ ਆ। ਪਹਿਲਾਂ ਆਹ ਰਾਹ ਦੇ ਬਰਾਬਰ ਹੀ ਪੈਲੀ ਤੇ ਹੁਣ ਡੇਢ ਫੁੱਟ ਪਟਾ ਕੇ ਤੇ ਫਿਰ ਝੋਨਾ ਲਾਇਆ। ਤੇ ਝੋਨਾ ਦੇਖੋ ਤੁਸੀਂ, ਇਹ ਹਾਈਬ੍ਰਿਡ ਵੈਰਾਈਟੀ ਆ। ਆ ਤੁਸੀਂ ਦੇਖ ਸਕਦੇ ਹੋ, ਇਹ ਆਪਣੇ ਗੁਆਂਢੀ ਭਰਾ ਜਗਰੂਪ ਨੇ ਆ ਝੋਨਾ ਲਾਇਆ ਆ ਸੁੱਕੇ ਕੱਦੂ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਰਿਜ਼ਲਟ ਆ, ਨਾ ਤੇ ਪਾਣੀ ਸੁੱਕਦਾ। ਬਾਕੀ ਆ ਬੂਟੇ ਦੇਖੋ ਤੁਸੀਂ, ਆ ਕਿੰਨੀ ਵਧੀਆ ਗਰੋਥ ਹੈ, ਕਿੰਨਾ ਬੂਟਾ ਕੀਤਾ। ਹੁਣ ਜਗਰੂਪ ਨੂੰ ਪੁੱਛਦੇ ਆ ਵੀ ਪਾਣੀ ਦਾ ਕੀ ਹਿਸਾਬ ਕਿਤਾਬ ਹੈ ਇਹਦੇ ਵਿੱਚ। ਆ ਵੀ ਸੁੱਕੇ ਕੱਦੂ ਦੇ ਵਿੱਚ ਲੱਗਾ ਤੇ ਆ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਵੀ ਸੁੱਕੇ ਕੱਦੂ ਦੇ ਵਿੱਚ ਲੱਗਾ। ਇਹ ਦਸ ਦਿਨ ਲੇਟ ਲੱਗਾ, ਪੰਦਰਾਂ ਦਿਨ। ਜਗਰੂਪ ਦੱਸ, ਸੁੱਕੇ ਕੱਦੂ ਦਾ ਫਾਇਦਾ ਕਿ ਕੱਦੂ ਵਾਲੇ ਦਾ ਫਾਇਦਾ?
ਸੁੱਕੇ ਕੱਦੂ ਨਾਲ ਦਾ ਤੇ ਨਜ਼ਾਰਾ ਹੀ ਕੋਈ ਨਹੀਂ ਜੀ।
ਹਾਂ।
ਅਸਲ ਵਿੱਚ ਤੇ ਪਹਿਲੀ ਗੱਲ ਤੇ ਮੈਂ ਇਹ ਚੀਜ਼ ਬਾਰੇ ਬਰਖਲਾਫ ਹਾਂ ਪਹਿਲਾਂ ਵੀ ਇਹ ਚੀਜ਼ ਮੇਰੀ ਕਾਮਯਾਬ ਇੱਥੇ ਹੋਈ ਨਹੀਂ ਹੋਣੀ ਨਹੀਂ।
ਹਾਂ
ਪਹਿਲੀ ਗੱਲ ਤੇ ਡੇਢ ਫੁੱਟ ਮੈਂ ਪਹਿਲਾਂ ਪ- ਪੈਲੀ ਪਟਾਈ, ਪਰ ਜਿਹੜੇ ਟੋਏ ਜਿਨ੍ਹਾਂ 'ਚ ਮਿੱਟੀ ਪਾਈ ਮੈਂ, ਉਹਨਾਂ ਟੋਇਆਂ ਵਿੱਚ ਪੱਧਰੀ ਕਰਕੇ ਤੇ ਮੈਨੂੰ ਇਹੋ ਸਲਾਹ ਦਿੱਤੀ ਗਈ ਵੀ ਇਹ 'ਚ ਕੱਦੂ ਨਹੀਂ ਕਰਨਾ, ਥੋੜ੍ਹਾ ਹੋ ਜੇ ਬਹੁਤਾ ਹੋ ਜੇ, ਪਰ ਇਹਨੂੰ ਆਪਾਂ ਇੱਦਾਂ ਸੁਹਾਗਾ ਮਾਰ ਕੇ ਬੂਟਾ ਲਵਾਉਣਾ।
ਹੋਣੀ, ਹਾਂ ਹਾਂ, ਹਾਂ, ਹਾਂ,
ਜਿੰਨੇ ਮੇਰੇ ਨਾਲ ਸਿਆਣੇ ਲੋਕਾਂ ਨੇ ਪੈਲੀ ਨਾਲ ਪੱਧਰੀ ਕਰਕੇ ਤੇ ਆਪਾਂ ਸਹਿਯੋਗ ਕੀਤਾ।
ਹਾਂ ਹਾਂ
ਫਿਰ ਮੈਨੂੰ ਹੌਲੀ ਹੌਲੀ ਥੋੜ੍ਹੀ ਜਿਹੀ ਆਸ ਬੱਝਣ ਲੱਗੀ ਜਦੋਂ ਇਹ 'ਚ ਪਾਣੀ ਖਲੋ ਗਿਆ। ਮੈਂ ਇੱਕੋ ਵਾਰੀ ਪਾਣੀ ਲਾਇਆ ਤੇ ਤਿੰਨ ਦਿਨ ਪਾਣੀ ਨਾ ਸੁੱਕਾ।
ਹੂੰ।
ਫਿਰ ਝੋਨਾ ਟਰਾਂਸਪਲਾਂਟ ਕਰਨ ਤੋਂ ਬਾਅਦ ਫਿਰ ਇਹ 'ਚ ਹ ਖਾਦਾਂ ਹਫ਼ਤੇ ਬਾਅਦ ਚਲੋ ਮੈਂ ਪਾਈਆਂ, ਕਿਉਂਕਿ ਪੈਲੀ ਪੁੱਟੀ, ਖਾਦ ਪਾਉਣੀ ਪੈਣੀ ਸੀ, ਡਾਇਆ ਵੀ ਪਾਈ, ਪੋਟਾਸ਼ ਵੀ ਪਾਈ।
ਹੂੰ ਹਾਂ।
ਪਰ ਮੈਂ ਕੱਦੂ ਵੀ ਕੀਤਾ ਪਰਲੇ ਬੰਨੇ ਜਿੱਧਰੋਂ ਮਿੱਟੀ ਖਿੱਚ ਕੇ ਲਿਆਂਦੀ ਆ, ਪਰ ਇਹ ਉਹਦੇ ਨਾਲੋਂ ਕਿਤੇ ਬੈਟਰ ਰਿਜ਼ਲਟ ਆ।
ਹਾਂ,
ਤੇ ਅਗਲੇ ਸਾਲ ਨੂੰ ਅਸੀਂ ਆਹ ਦੋ ਕਿੱਲੇ ਦਾ ਪਲਾਟ ਜਿਹੜਾ ਵਾ, ਸਾਢੇ ਤਿੰਨ ਕਿੱਲੇ ਦਾ ਪਲਾਟ ਵਾ, ਕੋਸ਼ਿਸ਼ ਕਰਨੀ ਵੰਡ ਕੇ ਇਹਨੂੰ ਸੁਹਾਗਾ ਮਾਰ ਕੇ ਇੱਦਾਂ ਲਾਇਆ ਜਾਵੇ।
ਤੇ ਇਹਦੇ ਵਿੱਚੋਂ ਕਿਸਾਨ ਵੀਰੋ ਪਾਣੀ ਵੀ ਨਹੀਂ ਸੁੱਕਦਾ ਹੈਗਾ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਪਾਣੀ ਨਹੀਂ ਸੁੱਕਦਾ। ਤੇ ਝੋਨਾ ਦੇਖੋ ਤੁਸੀਂ, ਹਲ ਹੈਰਾਨੀ ਇਸ ਗੱਲ ਦੀ ਕਿ ਹਜੇ ਇਹ ਚਲੋ ਸਾਡੇ ਇੱਧਰ ਏਰੀਏ ਦੇ ਵਿੱਚ ਜ਼ਮੀਨਾਂ ਵੀ ਬਹੁਤ ਭਾਰੀਆਂ ਨੇ, ਤੇ ਹੈਰਾਨੀ ਇਸ ਗੱਲ ਦੀ ਕਿ ਜ਼ਮੀਨ ਪਟਾਈ ਵੀ ਆ ਆ ਇਹਦੇ ਨਾਲੋਂ ਰਾਹ ਨਾਲੋਂ ਡੇਢ ਫੁੱਟ ਨੀਵੀਂ ਕਰਾਈ ਏ ਇਸ ਵਾਰ ਇਹਨੇ। ਸਾਢੇ ਤਿੰਨ ਕਿੱਲੇ ਆ ਚਾਰ ਕਿੱਲੇ ਦਾ ਇਕੱਠਾ ਪਲਾਟ ਕੀਤਾ ਸੀ, ਤੇ ਝੋਨਾ ਦੇਖੋ ਫਿਰ ਵੀ ਕਿੱਡੇ ਟੌਪ ਦਾ। ਬਾਕੀ ਇਹੀ ਆ ਕਿ ਸੁੱਕਾ ਝੋਨਾ ਲਾਉਣ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ।
ਇੱਕ ਵੱਡੀ ਗੱਲ ਜੇ ਕਿ ਇਹਦੇ 'ਚ ਬਿਮਾਰੀ ਨਹੀਂ ਆਉਂਦੀ।
ਹਾਂ,
ਵੱਡੀ ਗੱਲ ਇਹਦੇ 'ਚ ਜਿਹੜੀ ਮੈਂ ਇਹ 'ਚ ਜਿਹੜਾ ਰਿਜ਼ਲਟ ਕੱਢਿਆ ਕਿ ਇਹਦੇ 'ਚ ਬਿਮਾਰੀ ਬਿਲਕੁਲ ਨਹੀਂ ਆਉਂਦੀ। ਇੱਕ ਗੱਲ ਹੋਰ ਜੇ ਕਿਸਾਨ ਵੀਰੋ, ਇੱਕ ਗੱਲ ਹੋਰ ਵੀ ਆ ਵੀ ਇਹਦੇ ਵਿੱਚ ਜੇ ਤੁਸੀਂ ਪਾਣੀ ਛੱਡ ਕੇ ਟਰਾਂਸਪਲਾਂਟ ਕਰਕੇ ਦੂਜੇ ਦਿਨ ਨੂੰ ਦਵਾਈ ਅਸੀਂ ਪਾ ਦਈਏ, ਇੱਕ 'ਚ ਕੱਖ ਵੀ ਜਿਹੜਾ ਨਾ ਮਤਲਬ ਵੀ ਇੱਕ ਪਰਸੈਂਟ ਵੀ ਨਹੀਂ ਹੋ ਸਕਦਾ ਮੇਰੇ ਖਿਆਲ ਦੇ ਮੁਤਾਬਕ।
ਹੂੰ ਹੂੰ।
ਤੇ ਬਹੁਤ ਵਧੀਆ ਰਿਜ਼ਲਟ ਆ, ਡੀਜ਼ਲ ਦਾ ਖਰਚਾ ਬਚਿਆ ਤੇ ਆਪਣਾ ਸਭ ਕੁਝ ਵਧੀਆ।